ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਵਿਸ਼ਾ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਬੁੱਧੀਮਾਨ ਲੋਕਾਂ ਦੀਆਂ ਤਿੰਨ ਚਾਰ ਗੱਲਾਂ ਬਾਰੇ ਡਿਸਕਸ ਕਰਾਂਗੇ ਵੀ ਇਹ ਲੋਕ ਬੁੱਧੀਮਾਨ ਹੁੰਦੇ ਨੇ ਜਿਨ੍ਹਾਂ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਹਨਾ। ਜੇ ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਇਹ ਲੋਕ ਹੈਗੇ ਤਾਂ ਤੁਸੀਂ ਉਹਨੂੰ ਜੱਜ ਕਰ ਸਕਦੇ ਹੋ ਵੀ ਹਾਂ ਯਾਰ, ਇਹ ਬੰਦਾ ਇੰਟੈਲੀਜੈਂਟ ਹੈ, ਬੁੱਧੀਮਾਨ ਹੈ, ਹਨਾ। ਉਹ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਖਾਸ? ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜੇ ਲੋਕ ਬੁੱਧੀਮਾਨ ਹੁੰਦੇ ਆ, ਜਿਹਨੂੰ ਆਪਾਂ ਇੰਟੈਲੀਜੈਂਟ ਕਹਿੰਦੇ ਹਾਂ ਇੰਗਲਿਸ਼ 'ਚ ਨਾ, ਉਹ ਬਹੁਤ ਘੱਟ ਬੋਲਦੇ ਆ, ਠੀਕ ਹੈ ਜੀ। ਉਹ ਟੂ the point ਗੱਲ ਕਰਨਗੇ। ਇਹ ਨਹੀਂ ਵੀ ਇੱਧਰਲੀਆਂ ਛੱਡਤੀਆਂ, ਉੱਧਰਲੀਆਂ ਛੱਡਤੀਆਂ, ਇੱਧਰਲੀਆਂ ਛੱਡਤੀਆਂ, ਹਨਾ। ਜਿੱਥੇ ਉਹਨੂੰ ਲੱਗਦਾ ਵੀ ਹਾਂ ਯਾਰ, ਇੱਥੇ ਗੱਲ ਕਰਨੀ ਜਾਇਜ਼ ਆ, ਹਨਾ, ਇੱਥੇ ਗੱਲ ਕਰਨੀ ਸਹੀ ਆ, ਸਹੀ ਮੌਕਾ ਹੈ, ਉੱਥੇ ਹੀ ਗੱਲ ਕਰਨਗੇ। ਫਾਲਤੂ ਦੀ ਉਹ ਬਹਿਸਬਾਜ਼ੀ 'ਚ ਨਹੀਂ ਪੈਂਦੇ ਹੈਗੇ। ਬੁੱਧੀਮਾਨ ਲੋਕਾਂ ਦੀ ਇਹ ਪਹਿਲੀ ਪਹਿਚਾਣ ਹੁੰਦੀ ਆ, ਠੀਕ ਹੈ ਜੀ। ਨੰਬਰ ਦੋ ਤੇ ਜਿਹੜੇ ਬੁੱਧੀਮਾਨ ਲੋਕ ਹੁੰਦੇ ਨੇ, ਉਹ ਜ਼ਿਆਦਾਤਰ ਇਕੱਲਾ ਰਹਿਣਾ ਪਸੰਦ ਕਰਦੇ ਹੁੰਦੇ ਆ, ਹਨਾ। ਝੁੰਡ ਦੇ ਵਿੱਚ, ਯਾਨੀ ਕਿ ਇਕੱਠ ਦੇ ਵਿੱਚ ਰਹਿਣਾ ਉਹਨਾਂ ਨੂੰ ਘੱਟ ਪਸੰਦ ਹੁੰਦਾ ਆ ਤੇ ਉਹਨਾਂ ਦੇ ਦੋਸਤ ਵੀ ਲਿਮਟਿਡ ਜਿਹੇ ਹੁੰਦੇ ਆ ਨਾ, ਸਿਲੈਕਟਡ ਜਿਹੇ ਹੁੰਦੇ ਆ, ਹਨਾ, ਜੇ ਜਿਨ੍ਹਾਂ ਨਾਲ ਉਹਨਾਂ ਦੀ ਦੋਸਤੀ ਹੁੰਦੀ ਆ। ਤੇ ਇਹ ਹੁੰਦਾ ਜੀ ਬੁੱਧੀਮਾਨ ਇਨਸਾਨ ਦੀਆਂ ਦੂਜੀ ਜਿਹੜੀ ਨਿਸ਼ਾਨੀ ਆ, ਇਹ ਹੁੰਦੀ ਆ, ਠੀਕ ਹੈ ਜੀ। ਤੀਜੇ ਨੰਬਰ ਤੇ ਜਿਹੜਾ ਬੰਦਾ ਬੁੱਧੀਮਾਨ ਹੁੰਦਾ, ਉਹ ਗੱਲਾਂ ਵਿੱਚ ਘੱਟ ਯਕੀਨ ਕਰਦਾ ਤੇ ਐਕਸ਼ਨ ਲੈਣ 'ਚ ਜ਼ਿਆਦਾ ਯਕੀਨ ਕਰਦਾ। ਵੀ ਯਾਨੀ ਕਿ ਉਹਨੇ ਗੱਲਾਂ ਨਾਲ ਨਹੀਂ ਵੀ ਕਹਿਣਾ ਵੀ ਆਹ ਆਹ ਕਰਤਾ, ਮੈਂ ਆਹ ਕਰਨਾ, ਮੈਂ ਆਹ ਕਰਨਾ। ਉਹ ਐਕਸ਼ਨ ਲੈਣ ਦੇ ਵਿੱਚ ਹੀ ਵਿਸ਼ਵਾਸ ਕਰਦਾ, ਹਨਾ। ਜੋ ਉਹਨੇ ਸੋਚਿਆ ਹੁੰਦਾ, ਹਨਾ, ਉਹਨੂੰ ਕਰਕੇ ਰ- ਕਰਕੇ ਹੀ ਹਟਦਾ ਹੈ, ਚਾਹੇ ਉਹਨੂੰ ਪੂਰੀ ਵਾਹ ਲਾਉਣੀ ਪੈ ਜਾਏ ਆਪਣੀ, ਹਨਾ, ਉਹ ਹਿੰਮਤ ਨਹੀਂ ਹਾਰਦਾ, ਹਨਾ, ਡੀਮੋਟੀਵੇਟ ਨਹੀਂ ਹੁੰਦਾ। ਜੇ ਫੇਲੀਅਰ ਦਾ ਸਾਹਮਣਾ ਕਰਨਾ ਹੀ ਪੈਂਦਾ ਤਾਂ ਉਹ ਫੇਰ ਉਸ ਚੀਜ਼ ਨੂੰ ਨਾ ਕਰਦਾ ਵੀ ਨਹੀਂ ਯਾਰ, ਮੈਂ ਇਹ ਚੀਜ਼ ਨਾ ਹਾਸਲ ਕਰਨੀ ਕਰਨੀ ਹੈ। ਇਹ ਬੁੱਧੀਮਾਨ ਲੋਕਾਂ ਦੀ ਤੀਸਰੀ ਨਿਸ਼ਾਨੀ ਹੁੰਦੀ ਆ। ਤੇ ਚੌਥੇ ਨੰਬਰ ਤੇ ਜਿਹੜੇ ਬੁੱਧੀਮਾਨ ਲੋਕ ਹੁੰਦੇ ਆ ਨਾ, ਉਹ ਟਾਈਮ ਨਹੀਂ ਕਿਸੇ ਵੀ ਚੀਜ਼ ਨੂੰ ਲੈ ਕੇ ਵੇਸਟ ਕਰਦੇ, ਹਨਾ। ਜਿਹੜੀ ਚੀਜ਼ ਉਹਨਾਂ ਨੇ ਕਰਨੀ ਆ, ਉਹ ਕਰ ਲੈਣੀ ਆ। ਜਿਹੜੀ ਚੀਜ਼ ਉਹਨਾਂ ਨੇ ਸੋਚ ਲਿਆ ਵੀ ਨਹੀਂ ਕਰਨੀ ਨਹੀਂ, ਉਹ ਤੇ ਟਾਈਮ ਨਹੀਂ ਵੇਸਟ ਕਰਨਗੇ, ਹਨਾ। ਯਾਨੀ ਕਿ ਸਮੇਂ ਦੀ ਵੈਲਿਊ ਸਮਝਣੀ ਉਹਨਾਂ ਲਈ ਬਹੁਤ ਵੱਡੀ ਹੁੰਦੀ ਹੈ। ਉਹ ਸਮੇਂ ਦੀ ਵੈਲਿਊ ਸਮਝ ਲਓ ਪੈਸੇ ਦੀ ਵੈਲਿਊ, ਹਨਾ, ਪੈਸੇ ਦੀ ਵੈਲਿਊ ਸਮਝ ਲਓ ਸਮੇਂ ਦੀ ਵੈਲਿਊ, ਸਮੇਂ ਦੀ ਵੈਲਿਊ ਉਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਸ ਲਈ ਉਹ ਕਿਸੇ ਵੀ ਚੀਜ਼ ਦੇ ਵਿੱਚ ਫਾਲਤੂ ਬਹਿਸਬਾਜ਼ੀ ਜਾਂ ਹਨਾ ਅਹ ਚੁਟਕਲੇਬਾਜ਼ੀ ਜਾਂ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਆਪਣਾ ਟਾਈਮ ਕਦੇ ਨਹੀਂ ਵੇਸਟ ਕਰਦੇ। ਇਹ ਬੁੱਧੀਮਾਨ ਲੋਕਾਂ ਦੀ ਚੌਥੀ ਨਿਸ਼ਾਨੀ ਹੁੰਦੀ ਆ। ਸੋ ਦੋਸਤੋ, ਤੁਹਾਡੇ ਆਲੇ ਦੁਆਲੇ ਕਿਹੜੇ ਲੋਕ ਨੇ, ਹਨਾ, ਕਿਹਨਾਂ ਨਾਲ ਤੁਸੀਂ ਵਿਚਰਦੇ ਹੋ, ਉਹਨਾਂ ਵਿੱਚ ਇਹ ਜੇ ਖੂਬੀਆਂ ਹੈਗੀਆਂ ਤਾਂ ਸਮਝੋ ਤੁਸੀਂ ਬੁੱਧੀਮਾਨ ਇੰਟੈਲੀਜੈਂਟ ਲੋਕਾਂ ਦੇ ਨਾਲ ਉੱਠਦੇ ਬਹਿੰਦੇ ਹੋ। ਤੁਸੀਂ ਵੀ ਬਹੁਤ ਵਧੀਆ ਹੋ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।